ਹਾਂਜੀ, ਬਹੁਤ ਸੋਹਣੇ ਪੀਸ ਆਏ ਨੇ ਰਾਮਟੈਕਸ ਬ੍ਰਾਂਡ ਦੇ ਜੀ, ਪਿਓਰ ਲੀਲਨ ਦੇ ਵਿੱਚ ਹੈ ਜੀ। ਟੋਟਲ ਸਾਰੇ ਰਾਮਟੈਕਸ ਬ੍ਰਾਂਡ ਦੇ ਪੀਸ ਆਏ ਨੇ ਜੀ ਡਿਸਕਾਊਂਟ ਤੇ। ਸੂਟ ਆ ਮਾਰਕੀਟ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ ਇਹ। ਆਪਣੇ ਕੋਲ ਪੀਸ ਆਏ ਨੇ ਜੀ ਰਾਮਟੈਕਸ ਬ੍ਰਾਂਡ ਦੇ, ਬਹੁਤ ਸੋਹਣੀ ਆਫਰ ਦੇ ਵਿੱਚ ਆਏ ਨੇ। ਤਿੰਨ ਮੀਟਰ ਦਾ ਪੀਸ ਹੈ ਛੇ ਸੌ ਪੰਜਾਹ ਰੁਪਏ ਦਾ ਸਿਰਫ ਜੀ। ਡਿਜ਼ਾਈਨ ਦੇਖੀ ਚੱਲੋ, ਮਾਊਸ ਕਲਰ ਦੇ ਉੱਪਰ ਆ ਗਿਆ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਦਾ, ਪਿਓਰ ਲੀਲਨ ਹੈ। ਪ੍ਰਾਈਸ ਛੇ ਸੌ ਪੰਜਾਹ ਓਨਲੀ ਜੀ। ਡਿਜੀਟਲ ਦੇ ਵਿੱਚ ਡਿਜ਼ਾਈਨ ਹੈ, ਛੇ ਸੌ ਪੰਜਾਹ ਦਾ ਪ੍ਰਾਈਸ ਆ। ਉਹ ਤਿੰਨ ਮੀਟਰ ਦੇ ਉੱਪਰ ਦੇ ਪੀਸ ਨੇ, ਤਿੰਨ ਮੀਟਰ ਮੰਨ ਕੇ ਚੱਲੋ ਜੀ, ਤਿੰਨ ਮੀਟਰ ਦੇ ਪੀਸ ਆਣਗੇ ਸਾਰੇ ਜੀ। ਰਾਮਟੈਕਸ ਬ੍ਰਾਂਡ ਦੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਜਿਹੜਾ ਡਿਜ਼ਾਈਨ ਸੋਹਣਾ ਲੱਗਦਾ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਪਲੇਸ WhatsApp ਤੇ ਆਰਡਰ ਪਲੇਸ ਕਰੀ ਚੱਲੋ ਜੀ। ਛੇ ਸੌ ਪੰਜਾਹ ਦਾ ਤਿੰਨ ਮੀਟਰ ਦਾ ਪੀਸ ਹੈ ਜੀ। ਜਿਵੇਂ ਆਹ ਦੇਖੋ ਤਿੰਨ ਪੰਦਰਾਂ ਹੈ ਜੀ, ਇਹ ਸਵਾ ਤਿੰਨ ਆ ਕੇ ਕਹਿੰਦਾ ਬਾਬੂ ਤਿੰਨ ਮੀਟਰ ਦਾ ਪੀਸ ਹੈ ਸਾਰਾ ਇਹ। ਤਿੰਨ ਤਿੰਨ ਮੀਟਰ ਦੇ ਪੀਸ ਨੇ ਜੀ। ਦੋ ਹਜ਼ਾਰ ਰੁਪਏ ਦਾ ਪੰਜ ਮੀਟਰ ਹੈ, ਤੁਹਾਨੂੰ ਤਿੰਨ ਮੀਟਰ ਦਾ ਪੀਸ ਛੇ ਸੌ ਪੰਜਾਹ ਰੁਪਏ ਦਾ ਦੇਵਾਂਗੇ ਓਨਲੀ। ਬਹੁਤ ਵੱਡੀ ਡੀਲ ਹੈ ਜੀ ਰਾਮਟੈਕਸ ਬ੍ਰਾਂਡ ਦੇ। ਜਿਹੜੇ ਕਸਟਮਰ ਸ਼ਾਪ ਤੇ ਵਿਜ਼ਿਟ ਕਰ ਸਕਦੇ ਨੇ, ਵਿਜ਼ਿਟ ਕਰੋ, ਕਿਉਂਕਿ ਇਹ ਰਾਮਟੈਕਸ ਦੇ ਪੀਸ ਆਪਣੇ ਲਈ ਬਹੁਤ ਤਰ੍ਹਾਂ ਦੇ ਆਏ ਨੇ ਜੀ। ਕੋਈ ਦੋ ਮੀਟਰ ਵਾਲੇ ਆਇਆ, ਕੋਈ ਢਾਈ ਵਾਲੇ ਆਏ ਨੇ। ਇਹ ਤਿੰਨ ਮੀਟਰ ਵਾਲੇ ਨੇ ਪੀਸ, ਛੇ ਸੌ ਪੰਜਾਹ ਦਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ। ਕਲਰ ਡਿਜ਼ਾਈਨ ਫੇਰ ਦੇਖ ਲਓ ਜੀ, ਬਹੁਤ ਸੋਹਣੇ ਸਟਾਕ ਆਇਆ। ਤਿੰਨ ਸੌ ਤਿੰਨ ਮੀਟਰ ਦੇ ਨੇ ਸਾਰੇ ਇਹ, ਤਿੰਨ ਤਿੰਨ ਮੀਟਰ ਦੇ ਨੇ। ਛੇ ਸੌ ਪੰਜਾਹ ਰੁਪਏ ਰੇਂਜ ਚ ਮਿਲੂਗਾ ਜੀ। ਛੇ ਸੌ ਪੰਜਾਹ ਦਾ ਸੂਟ, ਤਿੰਨ ਮੀਟਰ ਦਾ ਪੀਸ ਮਿਲੂਗਾ ਜੀ।